ਦੋਸਤੋ, ਜ਼ਿੰਦਗੀ ਕਦੋਂ ਕਿਹੜਾ ਮੋੜ ਲੈ ਲਵੇ, ਕਿਸੇ ਨੂੰ ਪਤਾ ਨਹੀਂ ਹੁੰਦਾ। ਅਸੀਂ ਕਈ ਵਾਰ ਦਿਲੋਂ ਸੱਚੇ ਹੁੰਦੇ ਹਾਂ, ਨੀਅਤ ਤੋਂ ਸਾਫ਼, ਰਿਸ਼ਤਿਆਂ ਵਿੱਚ ਸੱਚੇ ਅਤੇ ਭਾਵਨਾਵਾਂ 'ਚ ਵੀ ਖਰੇ, ਪਰ ਸਾਹਮਣੇ ਵਾਲੇ ਦੀ ਨਜ਼ਰ ਵਿੱਚ ਸਾਡੀ ਵੈਲਿਊ ਇੱਕ ਲਹਿਜੇ ਦੇ ਬਦਲਣ ਨਾਲ ਹੀ ਖਤਮ ਹੋ ਜਾਂਦੀ ਹੈ। ਕਈ ਵਾਰ ਉਹ ਕੁਝ ਬੋਲ ਕੇ ਦਿਲ ਦੁਖਾ ਜਾਂਦਾ ਹੈ, ਕਈ ਵਾਰ ਚੁੱਪ ਰਹਿ ਕੇ। ਕਦੇ ਉਸ ਦੀ ਬੇਇੱਜ਼ਤੀ ਤੀਰ ਬਣ ਕੇ ਦਿਲ ਵਿੱਚ ਚੁੱਭਦੀ ਹੈ ਤੇ ਕਦੇ ਉਸ ਦਾ ਠੰਡਾ ਵਰਤਾਅ ਸਾਹਮਣੇ ਆਉਂਦਾ ਹੈ। ਆਪਣੇ ਆਪ ਤੇ ਹੀ ਕਈ ਸਵਾਲ ਖੜ੍ਹੇ ਕਰ ਜਾਂਦਾ। ਬਹੁਤ ਵਾਰ ਅਸੀਂ ਸਹੀ ਵੀ ਹੁੰਦੇ ਹਾਂ, ਪਰ ਉਸ ਦੀ ਨਜ਼ਰ ਸਾਡੀ ਸੱਚਾਈ ਨੂੰ ਵੇਖਣ ਲਈ ਤਿਆਰ ਹੀ ਨਹੀਂ ਹੁੰਦੀ ਤੇ ਕਈ ਵਾਰ ਸਾਡੇ ਚੰਗੇਪਣ ਨੂੰ ਉਹ ਕਮਜ਼ੋਰੀ ਸਮਝ ਲੈਂਦਾ ਹੈ। ਇਹੀ ਸਮਾਂ ਹੁੰਦਾ ਹੈ ਜਦੋਂ ਬੰਦਾ ਟੁੱਟਦਾ ਵੀ ਹੈ ਤੇ ਸਿੱਖਦਾ ਵੀ। ਅੱਜ ਦੀ ਇਹ ਵੀਡੀਓ ਉਹਨਾਂ ਸਭ ਲਈ ਹੈ ਜੋ ਆਪਣੀ ਕਦਰ ਮੁੜ ਲੱਭਣਾ ਚਾਹੁੰਦੇ ਹਨ, ਜੋ ਚਾਹੁੰਦੇ ਹਨ ਕਿ ਲੋਕ ਮੁੜ ਸਾਡੀ ਵੈਲਿਊ ਨੂੰ ਸਮਝਣ ਅਤੇ ਜਿਨ੍ਹਾਂ ਨੇ ਦਿਲੋਂ ਫੈਸਲਾ ਕਰ ਲਿਆ ਹੈ ਕਿ ਹੁਣ ਜ਼ਿੰਦਗੀ ਵਿੱਚ ਬੇਇੱਜ਼ਤੀ ਨਾਲ ਨਹੀਂ, ਸਗੋਂ ਸਿਆਣਪ ਨਾਲ ਜੀਣਾ ਹੈ। ਇੱਥੇ ਮੈਂ ਉਹਨਾਂ ਲਈ ਉਹ ਪੰਜ ਤਰੀਕੇ ਦੱਸਣ ਜਾ ਰਿਹਾ ਹਾਂ ਜੋ ਸਾਡੀ ਖੋਈ ਹੋਈ ਵੈਲਿਊ ਨੂੰ ਦੁੱਗਣੀ ਕਰਕੇ ਵਾਪਸ ਲਿਆਉਣਗੇ ਅਤੇ ਤੁਹਾਨੂੰ ਮਨੁੱਖੀ ਸਨਮਾਨ ਦਾ ਨਵਾਂ ਅਹਿਸਾਸ ਦਿਵਾਉਣਗੇ। ਜੇ ਤੁਸੀਂ ਇਹ ਪੰਜ ਗੱਲਾਂ ਆਪਣੇ ਜੀਵਨ ਵਿੱਚ ਲਾਗੂ ਕਰ ਲਈਆਂ ਤਾਂ ਫਿਰ ਤੁਹਾਨੂੰ ਕਿਸੇ ਦੇ ਪਿੱਛੇ ਜਾਣ ਦੀ ਲੋੜ ਨਹੀਂ, ਲੋਕ ਆਪ ਤੁਹਾਡੇ ਪਿੱਛੇ ਆਉਣਗੇ। Punjabi Rooh ਚੈਨਲ ਤੇ ਤੁਹਾਡਾ ਸਵਾਗਤ ਹੈ। ਆਓ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਜੋ ਜਾਣਾ ਚਾਹੁੰਦਾ ਹੈ ਉਸ ਨੂੰ ਰੋਕਣਾ ਨਹੀਂ। ਦੋਸਤੋ, ਇਹ ਸੱਚਾਈ ਕੜਵੀ ਹੈ, ਪਰ ਜ਼ਿੰਦਗੀ ਦੀ ਸਭ ਤੋਂ ਵੱਡੀ ਸਿੱਖਿਆ ਵੀ ਹੈ। ਜਿਸ ਦੇ ਮਨ ਵਿੱਚ ਤੁਹਾਡੀ ਇੱਜ਼ਤ ਨਹੀਂ, ਉਸ ਨੂੰ ਕਦੇ ਆਪਣੇ ਦਿਲ ਵਿੱਚ ਜਗ੍ਹਾ ਨਾ ਦਿਓ। ਜਦੋਂ ਕੋਈ ਵਿਅਕਤੀ ਛੱਡਣ ਦਾ ਫੈਸਲਾ ਕਰ ਲੈਂਦਾ ਹੈ ਤਾਂ ਉਹ ਪਹਿਲਾਂ ਹੀ ਤੁਹਾਡੇ ਲਈ ਆਪਣੇ ਦਿਲ ਵਿੱਚੋਂ ਜਗ੍ਹਾ ਖਤਮ ਕਰ ਚੁੱਕਾ ਹੁੰਦਾ ਹੈ। ਉਸ ਦੇ ਪਿੱਛੇ ਦੌੜਨਾ ਕੇਵਲ ਆਪਣੀ ਵੈਲਿਊ ਘਟਾਉਣਾ ਹੁੰਦਾ ਹੈ। ਉਸ ਵੇਲੇ ਤੁਹਾਡੇ ਮੂੰਹ ਤੋਂ ਇੱਕੋ ਗੱਲ ਨਿਕਲਣੀ ਚਾਹੀਦੀ ਹੈ, ਜਿੱਥੇ ਜਾਣਾ ਹੈ ਜਾ, ਆਪਣੀ ਮਰਜ਼ੀ ਕਰ। ਹਾਂ, ਇਹ ਗੱਲ ਦਿਲ ਨੂੰ ਜ਼ਰੂਰ ਚੀਰਦੀ ਹੈ, ਅੰਦਰੋਂ ਤੁਸੀਂ ਟੁੱਟਦੇ ਹੋ, ਪਰ ਬਾਹਰੋਂ ਮਜ਼ਬੂਤ ਰਹਿਣਾ ਹੀ ਤੁਹਾਡੀ ਪਹਿਲੀ ਜਿੱਤ ਹੈ। ਜਿੱਥੇ ਕਦਰ ਨਾ ਮਿਲੇ, ਉਥੋਂ ਰੌਲਾ ਪਾ ਕੇ ਨਹੀਂ, ਖਾਮੋਸ਼ੀ ਨਾਲ ਨਿਕਲ ਜਾਣਾ ਹੀ ਸਿਆਣਪ ਹੈ। ਇਹ ਸਭ ਤੋਂ ਮਹੱਤਵਪੂਰਨ ਗੱਲ। ਉਸ ਵਿਅਕਤੀ ਨੂੰ ਆਪਣੀ ਜ਼ਿੰਦਗੀ ਦੇ ਹਰ ਕੋਨੇ ਤੋਂ ਹਟਾ ਦਿਓ। ਮੋਬਾਈਲ ਦੀ ਗੈਲਰੀ ਤੋਂ, WhatsApp ਦੀਆਂ ਚੈਟਾਂ ਤੋਂ, ਦਿਲ ਦੇ ਖਿਆਲਾਂ ਤੋਂ, ਸੋਸ਼ਲ ਮੀਡੀਆ ਦੀ ਲਿਸਟ ਤੋਂ। ਕਿਉਂਕਿ ਜਦੋਂ ਤੱਕ ਯਾਦਾਂ ਰਹਿੰਦੀਆਂ ਹਨ, ਦੁੱਖ ਵੀ ਉਸੇ ਤਰ੍ਹਾਂ ਬੈਠਾ ਰਹਿੰਦਾ ਹੈ। ਇਹ ਪਹਿਲਾ ਕਦਮ ਸਭ ਤੋਂ ਮੁਸ਼ਕਲ ਹੈ, ਪਰ ਇਸ ਦੇ ਬਾਅਦ ਆਉਣ ਵਾਲਾ ਸਕੂਨ ਬੇਮਿਸਾਲ ਹੁੰਦਾ ਹੈ। ਨੰਬਰ ਦੋ, ਆਪਣੇ ਆਪ ਨਾਲ ਜੁੜੋ। ਆਪਣੇ ਆਪ ਦੇ ਦੋਸਤ ਬਣੋ। ਅਕਸਰ ਅਸੀਂ ਹੋਰਾਂ ਵਿੱਚ ਰੱਬ ਲੱਭਦੇ ਰਹਿੰਦੇ ਹਾਂ, ਪਰ ਕਦੇ ਆਪਣੇ ਅੰਦਰ ਨਹੀਂ ਝਾਕਦੇ। ਯਾਦ ਰੱਖੋ, ਇਸ ਦੁਨੀਆ ਵਿੱਚ ਇੱਕੋ ਵਿਅਕਤੀ ਹੈ ਜੋ ਮੌਤ ਤੱਕ ਤੁਹਾਡੇ ਨਾਲ ਖੜ੍ਹਾ ਰਹੇਗਾ, ਉਹ ਹੈ ਤੁਸੀਂ, ਤੁਹਾਡਾ ਆਪਣਾ ਆਪ। ਜਿਸ ਲਈ ਤੁਸੀਂ ਰਾਤਾਂ ਜਾਗੇ, ਜਿਸ ਲਈ ਤੁਸੀਂ ਆਪਣੀ ਖੁਸ਼ੀ ਕੁਰਬਾਨ ਕੀਤੀ, ਉਸ ਦਾ ਜਾਣਾ ਦੁੱਖ ਜ਼ਰੂਰ ਦਿੰਦਾ ਹੈ, ਪਰ ਇਸ ਦੁੱਖ ਤੋਂ ਬਾਹਰ ਕਿਵੇਂ ਆਉਣਾ, ਸੋਚੋ ਕਿ ਹੁਣ ਇਹ ਸਮਾਂ ਤੁਹਾਡਾ ਹੈ। ਆਪਣੇ ਆਪ ਨਾਲ ਗੱਲਾਂ ਕਰੋ, ਆਪਣੇ ਆਪ ਲਈ ਸਮਾਂ ਕੱਢੋ, ਉਹ ਕੰਮ ਕਰੋ ਜੋ ਤੁਹਾਨੂੰ ਖੁਸ਼ ਕਰਦੇ ਸਨ, ਚਾਹੇ ਮਿਊਜ਼ਿਕ ਹੋਵੇ, ਚਾਹੇ ਘੁੰਮਣਾ, ਚਾਹੇ ਆਪਣਾ ਮਨਪਸੰਦ ਖਾਣਾ। ਕੁਦਰਤ ਦੇ ਸਭ ਤੋਂ ਵੱਡੇ ਕਰਿਸ਼ਮੇ, ਚੰਦ, ਸੂਰਜ, ਤਾਰੇ, ਇਹ ਸਭ ਇਕੱਲੇ ਹਨ, ਪਰ ਮਹਾਨ ਵੀ ਹਨ। ਤੁਸੀਂ ਵੀ ਉਹੀ ਤਾਕਤ ਰੱਖਦੇ ਹੋ। ਤੁਹਾਡੀ ਅਗਾਂਹਵਧੂ ਤਾਕਤ ਤੁਹਾਡੇ ਇਕੱਲੇ ਹੋਣ ਵਿੱਚੋਂ ਹੀ ਜਨਮ ਲੈਂਦੀ ਹੈ। ਨੰਬਰ ਤਿੰਨ, ਜਜ਼ਬਾਤਾਂ 'ਤੇ ਕਾਬੂ ਰੱਖੋ। ਨਾ ਜਲਨ, ਨਾ ਗੁੱਸਾ ਤੇ ਨਾ ਬਦਲਾ ਲੈਣ ਵਾਲੀ ਸੋਚ ਹੋਵੇ। ਦਿਲ ਟੁੱਟਦਾ ਹੈ ਤਾਂ ਮਨੁੱਖ ਅਕਸਰ ਜਜ਼ਬਾਤੀ ਫੈਸਲੇ ਕਰ ਜਾਂਦਾ ਹੈ। ਗੁੱਸਾ, ਬਦਲਾ, ਜਲਨ। ਪਰ ਯਾਦ ਰੱਖੋ, ਜਜ਼ਬਾਤਾਂ ਦੀ ਅੱਗ ਸਿਰਫ ਤੁਹਾਨੂੰ ਹੀ ਸਾੜਦੀ ਹੈ, ਤੁਹਾਡਾ ਹੀ ਨੁਕਸਾਨ ਕਰਦੀ ਹੈ। ਸਭ ਤੋਂ ਵੱਡਾ ਇਨਸਾਨ ਉਹ ਨਹੀਂ ਹੁੰਦਾ ਜੋ ਗੁੱਸੇ ਵਿੱਚ ਕਿਸੇ ਨੂੰ ਮਾਰ ਦੇਵੇ ਜਾਂ ਭੜਕਾਹਟ ਵਿੱਚ ਆ ਕੇ ਕਿਸੇ ਨੂੰ ਬੁਰਾ ਭਲਾ ਕਹਿ ਦੇਵੇ। ਅਸਲ ਵਿੱਚ ਸਭ ਤੋਂ ਵੱਡਾ ਇਨਸਾਨ ਉਹ ਹੁੰਦਾ ਹੈ ਜੋ ਆਪਣੀ ਤਾਕਤ 'ਤੇ ਕੰਟਰੋਲ ਕਰੇ, ਜੋ ਆਪਣੇ ਗੁੱਸੇ ਨੂੰ ਹੌਸਲੇ ਵਿੱਚ ਬਦਲ ਲਵੇ, ਜੋ ਚੋਟ ਖਾ ਕੇ ਵੀ ਚੁੱਪ ਰਹਿ ਜਾਵੇ ਤੇ ਪਰ ਕਿਸੇ ਦਾ ਦਿਲ ਨਾ ਤੋੜੇ। ਵੱਡਾ ਉਹ ਨਹੀਂ ਜੋ ਦੂਜਿਆਂ ਨੂੰ ਹਰਾ ਦੇਵੇ, ਵੱਡਾ ਉਹ ਹੁੰਦਾ ਹੈ ਜੋ ਆਪਣੇ ਅੰਦਰ ਦੀ ਲੜਾਈ ਜਿੱਤ ਲਵੇ। ਦੁਨੀਆ ਤਾਕਤ ਨੂੰ ਗਲਤ ਤਰੀਕੇ ਨਾਲ ਦਿਖਾਉਣ ਵਾਲਿਆਂ ਨੂੰ ਵੱਡਾ ਨਹੀਂ ਮੰਨਦੀ। ਸਬਰ, ਸ਼ਾਂਤੀ ਅਤੇ ਕਿਰਦਾਰ ਨਾਲ ਜਿਊਣ ਵਾਲਿਆਂ ਨੂੰ ਸਭ ਤੋਂ ਵੱਡਾ ਮੰਨਦੀ ਹੈ। ਜੋ ਆਪਣੇ ਦਿਲ ਨੂੰ ਸ਼ਾਂਤ ਰੱਖ ਕੇ ਅੱਗੇ ਵਧੇ, ਹਰ ਰੋਜ਼ ਆਪਣੇ ਆਪ ਨੂੰ ਕਹੇ, ਮੇਰੀ ਵੈਲਿਊ ਕਿਸੇ ਦੇ ਵਾਪਸ ਮੁੜ ਕੇ ਆਉਣ ਨਾਲ ਨਹੀਂ ਬਣਦੀ, ਮੇਰੇ ਕੰਮ, ਮੇਰੀ ਮਿਹਨਤ ਅਤੇ ਮੇਰੇ ਕਿਰਦਾਰ ਨਾਲ ਬਣਦੀ ਹੈ। ਜਿਨ੍ਹਾਂ ਨੇ ਤੁਹਾਡੀ ਵੈਲਿਊ ਨਹੀਂ ਸਮਝੀ, ਉਹਨਾਂ ਦੀ ਕਮੀ ਉਹਨਾਂ ਨੂੰ ਮਹਿਸੂਸ ਹੋਵੇਗੀ, ਤੁਹਾਨੂੰ ਨਹੀਂ। ਨੰਬਰ ਚਾਰ, ਕੈਰੀਅਰ ਤੇ ਫੋਕਸ। ਆਪਣੀ ਮਿਹਨਤ ਨੂੰ ਅੱਗੇ ਵਧਾਓ। ਦੋਸਤੋ, ਜਿੰਨਾ ਸਮਾਂ ਤੁਸੀਂ ਗਲਤ ਲੋਕਾਂ ਤੇ ਲਗਾਇਆ, ਜੇ ਤੁਸੀਂ ਉਹੀ ਸਮਾਂ ਆਪਣੇ ਕੈਰੀਅਰ, ਆਪਣੇ ਸੁਪਨਿਆਂ ਤੇ ਲਾ ਦਿਓ, ਤਾਂ ਤੁਹਾਡੀ ਵੈਲਿਊ ਨੂੰ ਕੋਈ ਰੋਕ ਨਹੀਂ ਸਕਦਾ। ਆਪਣੀਆਂ ਖੂਬੀਆਂ ਨੂੰ ਨਿਖਾਰੋ, ਕਿਉਂਕਿ ਕਿਸੇ ਦਾ ਸਹਾਰਾ ਬਣ ਕੇ ਨਹੀਂ, ਆਪਣੀ ਤਾਕਤ ਬਣ ਕੇ ਹੀ ਜ਼ਿੰਦਗੀ ਦੀ ਜੰਗ ਜਿੱਤੀ ਜਾਂਦੀ ਹੈ। ਹਰ ਰੋਜ਼ ਆਪਣੇ ਆਪ ਦਾ ਇੱਕ ਬਿਹਤਰ ਵਰਜਨ ਬਣੋ। ਅੱਜ ਵਾਲਾ ਤੁਸੀਂ ਕੱਲ੍ਹ ਵਾਲੇ ਤੁਸੀਂ ਤੋਂ ਵਧੀਆ ਹੋਣਾ ਚਾਹੀਦਾ ਹੈ। ਆਪਣੀ ਕਾਬਲੀਅਤ ਨੂੰ ਪਾਲਿਸ਼ ਕਰੋ, ਆਪਣੇ ਟੈਲੈਂਟ ਨੂੰ ਹੋਰ ਮਜ਼ਬੂਤ ਕਰੋ। ਆਪਣੇ ਸੁਪਨਿਆਂ ਨੂੰ ਮਜ਼ਾਕ ਨਹੀਂ, ਮੰਜ਼ਿਲ ਬਣਾਓ। ਜੋ ਕੱਲ੍ਹ ਨਹੀਂ ਕਰ ਸਕੇ ਸੀ, ਅੱਜ ਉਹ ਪੂਰਾ ਕਰ ਦਿਓ। ਜੋ ਅੱਜ ਨਹੀਂ ਜਾਣਦੇ, ਕੱਲ੍ਹ ਉਹ ਸਿੱਖ ਲਓ। ਦੁਨੀਆ ਉਸ ਦਾ ਸਤਿਕਾਰ ਨਹੀਂ ਕਰਦੀ ਜੋ ਪਰਫੈਕਟ ਹੁੰਦਾ ਹੈ। ਦੁਨੀਆ ਉਸ ਦਾ ਸਤਿਕਾਰ ਕਰਦੀ ਹੈ ਜੋ ਹਰ ਰੋਜ਼ ਆਪਣੀ ਬਿਹਤਰੀ ਲਈ ਲੜਦਾ ਹੈ। ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾਓ ਕਿ ਕਿਸੇ ਦੀ ਨਫ਼ਰਤ, ਤਾਣ ਜਾਂ ਰਵੱਈਆ ਤੁਹਾਡੀ ਰਫ਼ਤਾਰ ਨੂੰ ਰੋਕ ਨਾ ਸਕੇ। ਬਦਲਾਵ ਰਾਤੋਂ ਰਾਤ ਨਹੀਂ ਆਉਂਦਾ, ਪਰ ਬਦਲਿਆ ਹੋਇਆ ਇਨਸਾਨ ਜ਼ਿੰਦਗੀ ਭਰ ਚਮਕਦਾ ਹੈ। ਮਿਹਨਤ ਦਾ ਨਤੀਜਾ ਦੇਰ ਨਾਲ ਹੋਵੇ, ਪਰ ਆਉਂਦਾ ਜ਼ਰੂਰ ਹੈ ਤੇ ਫਿਰ ਉਸ ਦੀ ਚਮਕ ਕਦੇ ਘਟਦੀ ਨਹੀਂ। ਜੋ ਅੱਜ ਨੂੰ ਨਿਖਾਰ ਰਿਹਾ, ਉਹ ਕੱਲ੍ਹ ਤੇਰੀ ਪਛਾਣ ਬਣੇਗਾ। ਹਰ ਰੋਜ਼ ਦਾ ਛੋਟਾ ਯਤਨ ਇੱਕ ਦਿਨ ਵੱਡੀ ਚਮਕ ਬਣ ਜਾਂਦਾ ਹੈ। ਨਿਖਰਦਾ ਤਾਂ ਹਰ ਕੋਈ ਨਹੀਂ, ਪਰ ਜੋ ਨਿਖਰ ਗਿਆ ਉਹ ਰੋਸ਼ਨੀ ਬਣ ਜਾਂਦਾ ਹੈ। ਆਪਣੀਆਂ ਖਾਮੀਆਂ ਨੂੰ ਮਾਣੋ ਨਾ, ਉਹਨਾਂ ਨੂੰ ਸੁਧਾਰੋ। ਆਪਣੀ ਜ਼ਿੰਦਗੀ ਨੂੰ ਇੰਨੀ ਵਿਅਸਤ ਕਰ ਦਿਓ ਕਿ ਦਰਦ ਨੂੰ ਵੀ ਤੁਹਾਡੇ ਕੋਲ ਸਮਾਂ ਨਾ ਮਿਲੇ।
ਕਿਸੇ ਨੂੰ ਤੁਹਾਡੇ ਨਾਲ ਗੱਲ ਕਰਨ ਲਈ ਵਕਤ ਕੱਢਣਾ ਪਵੇ। ਇਹੋ ਜਿਹੇ ਬਣੋ, ਲੋਕਾਂ ਦੇ ਪਿੱਛੇ ਭੱਜਣਾ ਛੱਡ ਦਿਓ, ਸੁਪਨਿਆਂ ਦੇ ਪਿੱਛੇ ਭੱਜੋ, ਲੋਕ ਆਪ ਪਿੱਛੇ ਆਉਣਗੇ। ਨੰਬਰ ਪੰਜ, ਜਿਸ ਨੇ ਕਦਰ ਨਹੀਂ ਕੀਤੀ ਉਸ ਦੀ ਵਾਪਸੀ ਨਾ ਹੋਣ ਦਿਓ। ਜ਼ਿੰਦਗੀ ਵਿੱਚ ਸਭ ਤੋਂ ਵੱਡੀ ਗਲਤੀ ਕੀ ਹੁੰਦੀ ਹੈ? ਉਹੀ ਵਿਅਕਤੀ ਨੂੰ ਮੁੜ ਉਹੀ ਜਗ੍ਹਾ ਦੇ ਦੇਣਾ ਜਿਸ ਨੇ ਪਹਿਲੀ ਵਾਰ ਦਿਲ ਦੁਖਾਇਆ ਸੀ। ਜਦੋਂ ਤੁਸੀਂ ਆਪਣੀ ਵੈਲਿਊ ਮੁੜ ਖੜ੍ਹੀ ਕਰ ਲਓ, ਜਦੋਂ ਜ਼ਿੰਦਗੀ ਦੁਬਾਰਾ ਫਿਰ ਚਮਕਣ ਲੱਗ ਪਵੇ, ਫਿਰ ਕਦੇ ਵੀ ਉਸ ਪੁਰਾਣੇ ਦਰਵਾਜ਼ੇ ਨੂੰ ਖੜਕਣ ਨਾ ਦਿਓ। ਜੇ ਕੋਈ ਆ ਕੇ ਕਹੇ ਹਾਂ ਮਾਫ਼ ਕਰ ਦਿਓ, ਪਰ ਪੁਰਾਣੀ ਜਗ੍ਹਾ ਮੁੜ ਦੇਣਾ ਮੁੜ ਉਸੇ ਗਲਤੀ ਨੂੰ ਸਵਾਗਤ ਕਰਨਾ ਹੈ। ਜੇ ਕੋਈ ਮੁੜ ਕੇ ਆਉਣ ਦੀ ਕੋਸ਼ਿਸ਼ ਕਰੇ, ਮੁਸਕਰਾ ਕੇ ਕਹਿ ਦਿਓ ਮਾਫ਼ ਕਰਨਾ, ਉਹ ਜਗ੍ਹਾ ਹੁਣ ਖਾਲੀ ਨਹੀਂ, ਉਹ ਜਗ੍ਹਾ ਮੈਂ ਆਪਣੇ ਆਪ ਨੂੰ ਦੇ ਦਿੱਤੀ ਹੈ। ਇਹ ਹੈ ਅਸਲੀ ਇੱਜ਼ਤ, ਇਹ ਹੈ ਵੈਲਿਊ, ਇਹ ਹੈ ਨਵੀਂ ਜ਼ਿੰਦਗੀ ਦੀ ਸਿਆਣਪ। ਅਖੀਰ ਵਿੱਚ ਕੁਝ ਗੱਲਾਂ। ਇੱਜ਼ਤ ਗਵਾ ਲੈਣਾ ਗਲਤੀ ਨਹੀਂ, ਪਰ ਮੁੜ-ਮੁੜ ਕੇ ਉਹੀ ਲੋਕਾਂ ਲਈ ਆਪਣਾ ਦਿਲ ਤੋੜਨਾ, ਇਹ ਇੱਕ ਵਹਿਮ ਹੈ, ਖੁਦ ਦੀ ਕਮਜ਼ੋਰੀ ਹੈ। ਤੁਸੀਂ ਕਿਲ੍ਹੇ ਵਰਗੇ ਬਣ ਸਕਦੇ ਹੋ, ਪਰ ਜੇ ਦਰਵਾਜ਼ਾ ਹੀ ਹਰ ਕਿਸੇ ਲਈ ਖੁੱਲ੍ਹਾ ਰੱਖੋਗੇ, ਫਿਰ ਕਿਲ੍ਹਾ ਕਿਸ ਕੰਮ? ਜੇ ਤੂੰ ਆਪਣੀ ਸੋਚ ਨੂੰ ਸਹੀ ਦਿਸ਼ਾ ਦੇ ਦਿੱਤੀ ਤਾਂ ਕਿਸਮਤ ਨਹੀਂ, ਤੇਰੇ ਫੈਸਲੇ ਤੈਨੂੰ ਉਚਾਈਆਂ 'ਤੇ ਲੈ ਜਾਣਗੇ। ਬੰਦਿਆਂ ਨੂੰ ਜਿੱਤਣਾ ਮੁਸ਼ਕਲ ਹੈ, ਪਰ ਆਪਣੇ ਆਪ 'ਤੇ ਕਾਬੂ ਪਾ ਲਿਆ ਤਾਂ ਦੁਨੀਆ ਆਪ ਝੁਕਦੀ ਹੈ। ਇਹ ਪੰਜ ਸਿਧਾਂਤ ਜੇ ਰੋਜ਼ ਦੀ ਜ਼ਿੰਦਗੀ ਦਾ ਹਿੱਸਾ ਬਣ ਗਏ ਤਾਂ ਰੱਬ ਵੀ ਤੇਰੇ ਹੱਕ ਵਿੱਚ ਰਸਤੇ ਖੋਲ੍ਹ ਦੇਵੇਗਾ। ਸਕੂਨ ਕੋਈ ਬਾਹਰ ਨਹੀਂ ਮਿਲਦਾ, ਜਦ ਅੰਦਰ ਸੁਧਾਰ ਆ ਜਾਵੇ, ਬਾਹਰ ਦੀ ਦੁਨੀਆ ਆਪ ਹੀ ਸੁੰਦਰ ਲੱਗਣ ਲੱਗਦੀ ਹੈ। ਜਿਨ੍ਹਾਂ ਨੇ ਸਬਰ, ਸੁਧਾਰ ਤੇ ਸੱਚ ਨੂੰ ਅਪਣਾ ਲਿਆ, ਉਹਨਾਂ ਦੇ ਦਰਵਾਜ਼ੇ ਤੇ ਕਾਮਯਾਬੀ ਖੁਦ ਆਉਂਦੀ ਹੈ। ਮਨੁੱਖ ਬਦਲਦਾ ਨਹੀਂ, ਪਰ ਜਦ ਬਦਲਣ ਦਾ ਫੈਸਲਾ ਕਰ ਲਏ, ਫਿਰ ਉਸ ਦੀ ਤਕਦੀਰ ਬਦਲ ਜਾਂਦੀ ਹੈ। ਰੋਜ਼ ਦੇ ਇਹ ਛੋਟੇ ਪੰਜ ਕੰਮ ਕੱਲ੍ਹ ਨੂੰ ਤੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਇਨਾਮ ਬਣ ਸਕਦੇ ਨੇ। Punjabi Rooh ਚੈਨਲ ਦੇ ਨਾਲ ਜੁੜੇ ਰਹੋ, ਦਿਲ ਵਿੱਚ ਹੌਸਲਾ ਰੱਖੋ, ਮਿਹਨਤ ਨਾਲ ਆਪਣੀ ਵੈਲਿਊ ਨੂੰ ਬਣਾਓ। ਸ਼ੁਕਰੀਆ।